ਦੇ ਵਿੱਚ ਹੜ੍ਹ ਦਾ ਪ੍ਰਕੋਪ ਆ ਜਿਹੜਾ ਉਹ ਦੇਖਣ ਨੂੰ ਮਿਲਿਆ ਹੈ, ਜਿੱਥੇ ਕੁਝ ਪਿੰਡ ਹੜ੍ਹ ਦੀ ਮਾਰ ਥੱਲੇ ਆਏ ਨੇ। ਮੰਡ ਦੇ ਇਲਾਕੇ ਦੇ ਵਿੱਚ ਸਾਲ ਦੋ ਹਜ਼ਾਰ ਤੇਈ ਤੋਂ ਬਾਅਦ ਹੁਣ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਵੱਡੀ ਤਬਾਹੀ ਹੋਈ ਹੈ। ਤਾਂ ਜ਼ਿਲ੍ਹਾ ਕਪੂਰਥਲਾ ਦੇ ਹਲਕਾ ਭੁਲੱਥ ਦੇ ਮੰਡ ਦੇ ਇਲਾਕੇ ਦੇ ਵਿੱਚ ਹੜ੍ਹ ਨੇ ਜਿਹੜੇ ਉਹ ਆਏ ਨੇ, ਜਿਸ ਕਰਕੇ ਪਿੰਡਾਂ ਦੀ ਫਸਲ ਤਬਾਹ ਹੋ ਗਈ ਹੈ। ਘਰਾਂ ਤੱਕ ਪਾਣੀ ਆ ਜਿਹੜਾ ਉਹ ਕਈ ਥਾਵਾਂ ਉੱਤੇ ਪਹੁੰਚ ਗਿਆ ਹੈ। ਦੱਸ ਦਈਏ ਕਿ ਸਾਲ ਦੋ ਹਜ਼ਾਰ ਤੇਈ ਵਿੱਚ ਵੀ ਅਜਿਹੇ ਹਾਲਾਤ ਨੇ ਜਿਹੜੇ ਉਹ ਇਸ ਇਲਾਕੇ ਵਿੱਚ ਬਣੇ ਸਨ ਅਤੇ ਫਸਲ ਦਾ ਭਾਰੀ ਨੁਕਸਾਨ ਹੋਇਆ ਸੀ। ਤਾਂ ਹੁਣ ਮੁੜ ਤੋਂ ਇਸ ਇਲਾਕੇ ਦੇ ਵਿੱਚ ਪਾਣੀ ਆ ਜਿਹੜਾ ਉਹ ਭਰ ਗਿਆ ਹੈ। ਤਾਂ ਇਲਾਕਾ ਵਾਸੀ ਨੇ ਜਿਹੜੇ ਉਹ ਪ੍ਰਸ਼ਾਸਨ ਨਾਲ ਵੀ ਖਫਾ ਨਜ਼ਰ ਆ ਰਹੇ ਨੇ। ਪ੍ਰਸ਼ਾਸਨ ਦੀ ਕਾਰਗੁਜ਼ਾਰੀ ਉੱਤੇ ਵੀ ਸਵਾਲ ਨੇ ਜਿਹੜੇ ਉਹ ਚੁੱਕੇ ਜਾ ਰਹੇ ਨੇ। ਦੂਜੇ ਪਾਸੇ ਝੋਨੇ ਅਤੇ ਗੰਨੇ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ ਹੈ। ਪਸ਼ੂਆਂ ਲਈ ਬੀਜੇ ਪੱਠੇ ਨੇ ਜਿਹੜੇ ਉਹ ਵੀ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਕਿਸਾਨਾਂ ਨੂੰ ਆਪਣੇ ਪਸ਼ੂ ਸੁਰੱਖਿਅਤ ਥਾਵਾਂ ਤੇ ਲਿਜਾਣ ਦੀ ਫਿਕਰ ਪਈ ਹੋਈ ਹੈ। ਦੂਜੇ ਪਾਸੇ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਆਪਣਾ ਘਰਾਂ ਦਾ ਸਮਾਨ ਸੜਕਾਂ ਉੱਤੇ ਰੱਖ ਕੇ ਬੈਠੇ ਨੇ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਅਗਰ ਪਾਣੀ ਹੋਰ ਵੱਧ ਜਾਂਦਾ ਹੈ ਤਾਂ ਉਹਨਾਂ ਦੇ ਮਕਾਨਾਂ ਦਾ ਵੀ ਵੱਡਾ ਨੁਕਸਾਨ ਹੋਵੇਗਾ। ਤਾਂ ਪੂਰੇ ਨੁਕਸਾਨ ਬਾਰੇ ਕੀ ਕੁਝ ਕਹਿਣਾ ਹੈ ਸਥਾਨਕ ਵਾਸੀਆਂ ਦਾ, ਆਓ ਦੇਖਦੇ ਹਾਂ।
ਪਿੰਡ ਚੱਕੋਕੀ ਜੀ, ਤੇ ਅਸੀਂ ਮੰਡ ਦੇ ਹੀ ਰਹਿਣ ਵਾਲੇ, ਮੰਡ 'ਚ ਹੀ ਫਸਲ ਆ। ਅਸੀਂ ਤੇ ਅੱਜ ਜਦੋਂ ਸਾਨੂੰ ਪਾਣੀ ਆਉਂਦਾ, ਸ- ਅਸੀਂ ਕਰਜ਼ਾ ਵੀ ਲੈ ਲੈਂਦੇ ਹਾਂ, ਸਾਡੇ ਕੋਲ ਮੁੜ ਕੇ ਕਰਜ਼ਾ ਵੀ ਨਹੀਂ ਲੈਂਦਾ। ਹੂੰ ਅੱਛਾ, ਦੂਜਾ ਕੰਮ ਇਹ ਵੀ ਜਿਹੜਾ ਰਾਹ ਸਵਾਮੀ ਕੇ ਆ, ਇਹ ਬੰਦੇ ਬਹੁਤ ਵਧੀਆ, ਅਸੀਂ ਇਹਨਾਂ ਨਾਲ ਕੋਈ ਨਹੀਂ ਗੱਲ ਕਰ ਸਕਦੇ ਕਿਉਂਕਿ ਉਹਨਾਂ ਦੀ ਸਰਕਾਰ ਆ। ਤੇ ਜੋ ਉਹਨਾਂ ਨੇ ਬੰਨ ਉਧਰੋਂ ਬੰਨ ਬੰਨ ਕੇ ਤੇ ਉਹ ਤੁਸੀਂ ਨਾਲ ਦਰਿਆ ਇਹ ਲਾਉਣ ਨੂੰ ਫਿਰਦੇ ਆ। ਹਾਂਜੀ, ਜਦੋਂ ਦਰਿਆ ਇੱਧਰ ਉਹਨਾਂ ਲੈ ਜਾਂਦਾ ਤੇ ਸਾ- ਅਸੀਂ ਕਿੱਧਰ ਜਾਣਾ? ਅਸੀਂ ਤੇ ਫਿਰ ਧੱਕੇ ਹੀ ਖਾਣੇ ਆ, ਕੁਛ ਨਹੀਂ ਮਿਲਣਾ ਸਾਨੂੰ।
ਕਿੰਨੇ ਕਿੱਲੇ ਤੇਰੀ ਤੁਹਾਡੀ ਵਾਹੀ ਇੱਥੇ ਜਿਹੜੀ ਕਰਦੇ ਹੋ?
ਉੱਥੇ ਮੇਰੀ ਦਸ ਕਿੱਲੇ ਮਾਲਕੀ ਆ ਜੀ, ਠੀਕ ਆ, ਪੱਕੀ।
ਕੀ ਬੀਜਿਆ ਉੱਥੇ ਤੁਸੀਂ?
ਹੁਣ ਇਸ ਟਾਈਮ ਤੇ ਆ ਝੋਨਾ ਹੀ ਲੱਗਾ ਤੇ ਦੋ ਕਿੱਲੇ ਗੰਨਾ ਵਿੱਚ, ਉਹ ਗੰਨਾ ਵੀ ਮਰ ਜਾਣਾ ਕਿਉਂਕਿ ਗਲ ਜਾਂਦਾ ਸਭ ਕੁਝ, ਪਾਣੀ ਇਹ ਜਿਹੜਾ ਭੈੜਾ ਆ। ਆਹ ਗੱਲ ਹੈ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤੇ ਇਹ ਆਨੇ ਆ ਵੀ ਸਾਨੂੰ ਜੋ ਪਿਛਲੇ ਸਾਲ ਵੀ ਮੁਆਵਜ਼ਾ ਦਿੱਤਾ ਗਿਆ ਸੀ, ਉਹ ਵੀ ਨਹੀਂ ਮੈਨੂੰ ਮਿਲਿਆ। ਜਿੰਨੇ ਬੰਦੇ ਸੀ ਨਾ ਜਿਹੜੇ ਚਿੰਨ ਅਹਿਮ ਬੰਦੇ ਸੀ, ਉਹਨਾਂ ਨੂੰ ਇਹਨਾਂ ਨੇ ਦਿੱਤਾ ਤੇ ਬਾਕੀ ਖਾ ਜਾਂਦੀ ਸਰਕਾਰ ਹੀ।
ਟੋਟਲ ਜੇਕਰ ਆਪਾਂ ਮੰਡ ਖੇਤਰ ਦੀ ਗੱਲ ਕਰਦੇ ਹਾਂ ਤੇ ਕਿੰਨੇ ਕੁ ਕਿੱਲਿਆਂ ਦੇ ਵਿੱਚ ਜਿਹੜਾ ਹੈਗਾ ਪਾਣੀ ਜਿਹੜਾ ਫੈਲ ਚੁੱਕਿਆ ਹੈ?
ਪਾਣੀ ਭਾਜੀ ਇਹ ਅੱਧਾ ਜਿਹੜਾ ਨਾ ਸਾਡਾ ਮੰਡ ਚੱਕੋ ਕੀ, ਅੱਧੇ ਦੇ ਵਿੱਚ ਪਾਣੀ ਫਿਰਨ ਡਿਆ ਤੇ ਅੱਧਾ ਜਿਹੜਾ ਅਜੇ ਬਾਹਰ ਆ। ਜੇ ਥੋੜਾ ਜਿਹਾ ਇਹ ਵੀ ਆ ਗਿਆ ਤੇ ਇਹ ਸਮਝੋ ਵੀ ਤੁਸੀਂ ਨਾ ਪਾਣੀ ਚੱਲ ਗਿਆ ਤੇ ਸਾਡਾ ਸਭ ਕੁਝ ਹੋ ਗਿਆ।
ਕੱਲ ਦੇ ਮੁਕਾਬਲੇ ਕਿੰਨਾ ਪਾਣੀ ਚੱਲ ਰਿਹਾ ਹੁਣ?
ਇਹ ਕੱਲ ਬਾਰਾਂ ਵਜੇ ਤੋਂ ਚਾਲੂ ਹੋਇਆ ਹਾਂਜੀ, ਬਾਰਾਂ ਵਜੇ ਤੋਂ ਮਗਰੋਂ ਮੁੜ ਕੇ ਘਟ ਗਿਆ। ਅਸੀਂ ਉੱਥੋਂ ਡੰਗਰ ਵੱਛਾ ਵੀ ਲੈ ਆਏ, ਆਪਣਾ ਸਮਾਨ ਅਜੇ ਅੱਧਾ ਵੇਚਿਆ ਸਾਡਾ, ਅਜੇ ਵਿੱਚੇ ਹੀ ਆ।
ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਤੁਹਾਨੂੰ ਕੋਈ ਸੂਚਨਾ ਦਿੱਤੀ ਗਈ ਹੋਵੇ?
ਕੋਈ ਸੂਚਨਾ ਨਹੀਂ ਦਿੱਤੀ ਗਈ ਸਰ।
ਕੋਈ ਇਹ ਨਹੀਂ ਉਹ ਦੱਸਦਾ ਸਾਨੂੰ ਕੋਈ ਵੀ ਪਾਣੀ ਅਸੀਂ ਛੱਡਣ ਲੱਗੇ ਆ ਕਿ ਨਹੀਂ ਲੱਗੇ। ਅਸੀਂ ਆਪ ਹੀ ਨਿਕਲਦੇ ਆ ਵੀ ਪਾਣੀ ਆ ਗਿਆ ਤੇ ਨਿਕਲ ਜੀਏ।
ਗੁੱਜਰ ਭਾਈਚਾਰਾ ਵੀ ਹੁਣ ਲੈ ਕੇ ਆਏ ਵਿਚਾਰੇ।
ਇਹ ਵੀ ਕੱਲ ਦੇ ਲੀਕੇ ਆਏ ਆ। ਹਾਂਜੀ।
ਬੰਦੇ ਆ।